ਲਓ ਮਿੱਤਰੋ, ਤੁਹਾਨੂੰ ਨਾ ਆਪਾਂ ਬੁਲਬੁਲ ਦਾ ਬੱਚਾ ਦਿਖਾਉਣੇ ਆ। ਪ੍ਰੀਤ ਸੱਠ ਉਣੰਜਾ, ਸੱਠ ਉਣੰਜਾ।
ਹਾਂਜੀ ਹਾਂਜੀ, ਸੱਠ ਉਣੰਜਾ।
ਆਈ ਕੁਲਵੀਰ, ਲਿਆਈ ਕਰਾ ਨੇੜੇ ਕੈਮਰਾ। ਜੱਗੇ ਦਾ ਆਪਣੇ ਮਿੱਤਰ ਦਾ ਟਰੈਕਟਰ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਤੇ ਜੱਗੇ, ਕੀ ਸਟੋਰੀ ਹੈ ਇਹਦੀ? ਚਿੰਨ ਦੇ ਜਿਵੇਂ ਪੱਗ ਚਿਨੀ ਹੁੰਦੀ ਹੈ।
ਹਾਂਜੀ ਹਾਂ, ਇਹ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਹੈ, ਚਾਰ ਸਿਲੰਡਰ ਦੇ ਵਿੱਚ ਟਰੈਕਟਰ ਹੈ, ਸੱਠ ਐਚ ਪੀ ਦਾ।
ਅੱਛਾ। ਹੂੰ ਹੂੰ ਅੱਛਾ, ਸੱਠ ਐਚ ਪੀ ਹੈ।
ਹਾਂਜੀ ਹਾਂਜੀ, ਬੈਕ ਟਾਇਰ ਨਾਲ ਦੇ ਤੇ ਸੱਤਰ ਪਝੱਤਰ ਪੈਸੇ ਹੈ।
ਅੱਛਾ। ਹਾਂ,
ਅਗਲੇ ਥੋੜਾ ਜਿਹਾ ਇੱਕ ਟਾਇਰ ਖਰਾਬ ਸੀ, ਆਪਾਂ ਦੋਨੇ ਲਾ ਕੇ ਨਵੇਂ ਪਾ ਦੇ।
ਅਗਲੇ ਸੱਤ ਵਜੇ ਸੋਲਾਂ ਵਾਲੇ ਵੀ।
ਹਾਂਜੀ ਹਾਂ, ਮੋਦੀ ਜਹਾਜ਼ੀ ਟਾਇਰ ਪਾ ਦੇ।
ਅੱਛਾ, ਤੇ ਪਿਛਲੇ ਸੋਲਾਂ ਵਾਲੇ ਆ ਗਏ ਹਨਾ।
ਹਾਂਜੀ ਹਾਂਜੀ, ਇਹਦੇ ਬਾਈ ਜੀ ਇੰਨਾ ਮਗਰਾੜੇ ਰੰਗ ਹੈ ਇੰਨਾ ਆ ਚੀਜ਼।
ਓਹੋ, ਅੱਛਾ, ਇੰਨਾ ਮਗਰਾੜ ਰੰਗ ਹੈ।
ਹਾਂ ਹਾਂ, ਹਾਂਜੀ ਹਾਂਜੀ
ਬਾਕੀ ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਰਿਵਰਸ ਪੀਟੀਓ ਆ ਗਿਆ, ਤੇਲ ਬ੍ਰੇਕਾਂ ਆ ਗਈਆਂ।
ਹਾਂਜੀ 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 ਹਾਂਜੀ।
ਐਚ ਆਰ ਨੱਬੇ ਨੰਬਰ ਕਿੱਥੋਂ ਦਾ ਆ ਗਿਆ ਕੁਲਵੀਰ? ਆ ਤੇਰਾ ਨਾਂ ਕੀ ਹੈ ਜੱਗੇ?
ਇਹ ਮੌਕੇ ਤੇ ਟੋਹਾਣੇ ਨਾ ਗਏ ਆਪਣੇ ਆਪ ਦੇ ਬੰਦੇ ਨੇ, ਐਨਓਸੀ ਮਿਲੂ ਪੰਜਾਬ ਵਾਲਿਆਂ ਨੂੰ।
ਮੌਕੇ ਤੇ ਟਹਾਣੀ ਨਾ ਹੈ ਨਾ। ਹੂੰ ਬਾਕੀ ਤਾਂ ਰੰਗ ਪੇਂਟ ਸਾਰਾ ਨਾਲ ਦਾ।
ਹਾਂਜੀ ਹਾਂਜੀ, ਸੋਹਣਾ ਟਰੈਕਟਰ ਹੈ ਜੀ, ਸੱਠ ਐਚ ਪੀ ਵਾਲਾ ਜੀ।
ਸੱਠ ਐਚ ਪੀ ਤੋਂ ਤਾਂ ਦੱਸੀ ਜਾਂਦਾ ਵੀ ਸੋਹਣਾ ਹੈ।
ਹਾਂ
ਇੱਥੋਂ ਰੰਗ ਰੁੰਗ ਸਾਰਾ ਇੰਜਨ ਦਾ ਤੇ ਸ਼ੋਅ ਸ਼ੂ ਦਾ ਸਾਰਾ ਨਾਲ ਦਾ।
ਬਿਲਕੁਲ ਬਿਲਕੁਲ। ਆਹ ਦੇਖੋ ਢਿੱਲੋਂ ਸਾਹਿਬ, ਆਹ ਚੀਜ਼ਾਂ ਤਾਂ ਆਪਾਂ ਸ਼ਿੰਗਾਰ ਦਿੰਦੇ ਆ ਟਰੈਕਟਰ ਨੂੰ।
ਆ ਜੀ ਦਿਖਾਈ ਤਾਂ। ਹੂੰ ਵੇਖ ਬਾਕੀ ਮੈਚ ਦੇ ਗਿਆ ਹਨਾ,
ਮੈਚਿੰਗ ਕਰੀ ਫਿਰਦਾ ਯਾਰ ਪੱਗ ਨਾਲ ਹਨਾ।
ਜਿਹੋ ਜਿਹਾ ਫੋਰਚੂਨਰ ਚਲਾ ਲਈ ਆਪਣਾ ਪ੍ਰੀਤ ਚਲਾ ਲਿਆ, ਇੱਕ ਬਰਾਬਰ ਹੀ ਹੈ।
ਹਨਾ। ਆਹ ਕੀ ਬਾਤ ਹੈ ਜੱਗੇ ਦੇ। ਆਏ ਆਏ ਸੁਣਾਉਂਦਾ ਜੱਗਾ ਗੱਲਾਂ।
ਹਾਂਜੀ ਹਾਂਜੀ, ਚੰਗਾ ਟਰੈਕਟਰ ਹੈ ਬਾਈ, ਕੋਈ ਆਵਾਜ਼ ਨਹੀਂ, ਕੋਈ ਹੋਰ ਨਹੀਂ, ਕੋਈ ਟੁੱਟ ਭੱਜ ਨਹੀਂ ਕਿਤੇ।
ਜੱਗੇ, ਗੇਅਰ ਇੰਜਨ ਦਾ ਕਿਵੇਂ ਹੈ ਬਾਈ? ਅੱਛਾ, ਤੇ ਐਨਓਸੀ ਅਵੇਲੇਬਲ ਹੈ?
ਐਨਓਸੀ ਮਿਲੂਗੀ।
ਐਨਓਸੀ ਚਾਰ ਇਕੱਤੀ ਡਿਮਾਂਡ ਹੈ।
ਚਾਰ ਇਕੱਤੀ ਡਿਮਾਂਡ ਹੈ ਜੀ ਆਪਣੀ।
ਹਾਂ, ਕਿੰਨੇ ਦਾ ਕਰੇਗਾ?
ਬਈ ਲੋਕ ਚਾਰ ਪੰਦਰਾਂ ਵੀਹ ਪੱਚੀ ਇਕੱਤੀ ਇਕੱਤੀ ਦੇ ਵਿੱਚ ਹੀ ਜਾਂਦੇ, ਤੀਹ ਦੇ ਆਪਾਂ ਦੇ ਦਾਂਗੇ ਟਰੈਕਟਰ ਚਾਰ ਲੱਖ ਦਾ।
ਪੂਰੇ ਦਾ ਮਾੜਾ ਕਹੋ ਕੋਈ ਮਾੜਾ
ਹਾਂ
ਤੀਹ ਵਾਲੀ ਸੀਰੀਜ਼ ਚ ਆ ਜਾਊਗਾ,
ਕਰਾਂਗੇ ਕਰਾਂਗੇ,
ਹੈ।
ਤੀਹ ਵਾਲੀ ਸੀਰੀਜ਼ ਚ।
ਕਰ ਦਾਂਗੇ ਕਰ ਦਾਂਗੇ।
ਆ ਜਾਊਗਾ ਤੀ ਆ ਜਾਊਗਾ ਜੱਗਾ ਬੰਦਾ ਨਰਮ ਹੈ ਨਾ।
ਉੱਥੋਂ ਕੁਛ ਨਹੀਂ ਲੁਕੋ ਯਾਰ ਬਾਈ ਯਾਰ, ਆਪਣਾ ਮਾਲ ਵਿਕੇ।
ਆਏ ਹਾਏ, ਕੀ ਬਾਤ ਬਾਈ ਹਨਾ। ਮਾਲ ਕਿਹੜਾ ਚਾਹੀਦਾ। ਤੇ ਉਸ ਤੋਂ ਬਾਅਦ ਆਹ ਪੈਂਤੀ ਵਾਲਾ।
ਇਹ ਸੋਨਾਲੀਕਾ ਪੈਂਤੀ ਪੰਦਰਾਂ ਮਾਡਲ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਟਾਇਰ ਟਰੈਕਟਰ ਦੇ ਚਾਰੇ ਗੁਡੀਅਰ ਡੀਡੀ ਪਚਾਨਵੇਂ ਨੱਬੇ ਪਚਾਨਵੇਂ ਪੈਸੇ।
ਹੂੰ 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 ਅੱਛਾ, ਤੇਲ ਬ੍ਰੇਕਾਂ ਆ ਗਿਆ।
ਐ ਗੁੰਦਾ ਪਿਆ ਵੀ ਸਾਰਾ ਐਸੈਸਰੀ ਵਗੈਰਾ ਚੱਲਦੀ ਹੈ।
ਇਹ ਕਲੱਚ ਸਿੰਗਲ ਨਹੀਂ ਮਿਲਦਾ?
ਕਲੱਚ ਸਿੰਗਲ ਹੈ ਇਹ।
ਕਲੱਚ ਸਿੰਗਲ ਹੈ ਹਨਾ।
ਹਾਂਜੀ ਹਾਂਜੀ,
ਫਾਈਬਰ ਹੁੱਡ ਲੱਗਾ, ਵੱਡਾ ਮਿਊਜ਼ਿਕ ਸਿਸਟਮ ਲੱਗਿਆ।
ਅੱਗੋਂ ਪਿੱਛੇ ਨਾ ਇਹ ਕੋਰਾ ਪਿਆ ਟਰੈਕਟਰ ਬਈ, ਆ ਸਾਰਾ ਸਿਸਟਮ ਵਗੈਰਾ ਚੱਲਦਾ ਵੇ।
ਤੇ ਗੇਅਰ ਇੰਜਨ ਕਮੀ ਕਿਵੇਂ ਹੈ?
ਚੰਗਾ ਟਰੈਕਟਰ ਆ ਬਈ, ਚੰਗਾ, ਛੱਤੀ ਸੌ ਘੰਟੇ ਚੱਲਿਆ ਰੀਜਨਲ ਪੰਦਰਾਂ ਮਾਡਲ।
ਸਾਰਾ ਵਰਕਿੰਗ ਹੈ ਆ, ਵਰਕਿੰਗ ਹੈ।
ਹਾਂਜੀ ਹਾਂਜੀ, ਚੱਲਦਾ ਚੱਲਦਾ ਬਿਲਕੁਲ ਬਈ, ਜਮਾ ਜਮਾ।
ਉਹਦਾ ਚਿੱਟਾ ਹਾਥੀ ਹੈ ਨਹੀਂਗਾ। ਲਵਾਉਂਦਾ ਜੀ? ਲਵਾਊਗਾ।
ਹਾਂ, ਨੰਬਰ ਇਹਦਾ ਵੀ ਐਚ ਆਰ ਹੈ।
ਨੰਬਰ ਕਿੱਥੋਂ ਦਾ? ਐਚ ਆਰ ਹੈ। ਗੇਅਰ ਇੰਜਨ ਦਾ ਕਿਵੇਂ ਜੱਗੇ?
ਮੈਂ ਕਿਹਾ ਵੀਰੇ ਕੱਲੀ ਸਲੈਸਰ ਚ ਆਵਾਜ਼ ਫਰ ਫਰ ਆਊਗੀ, ਹੋਰ ਕਿਸੇ ਪਾਸੋਂ ਆਵਾਜ਼ ਨਹੀਂ ਕਰਦਾ।
ਸਰ ਸਰ ਆਊ ਦਾਣੇ ਗਿੰਦਾ ਤੇ ਰੰਗ ਪੇਂਟ।
ਦਾਣੇ ਕੀ, ਮੈਂ ਕਿਹਾ ਜਿਹੜਾ ਰੰਗ ਪੇਂਟ ਦਾ ਓਰੀਜਨਲ ਹੈ।
ਅੱਛਾ, ਰੰਗ ਪੇਂਟ ਦਾ ਰੀਨ ਨਾਲ ਹੈ।
ਹਾਂ, ਜਿਵੇਂ ਪਿਆ ਉਵੇਂ ਪਿਆ ਗਾ। ਬਾਕੀ ਆ ਸ਼ੌਂਕੀ ਆ, ਚੌਵੀ ਮਾਲ ਦਾ ਬੰਪਰ ਲੱਗਿਆ ਹੈ ਵੀ ਵਧੀਆ।
ਹੂੰ ਹੂੰ
ਅੱਗੇ ਗੁੰਦਾ ਪਿਆ ਬਾਈ ਯਾਰ, ਕਿਸੇ ਪਾਸੇ ਫਿਕਰ ਕਰਨ ਦੀ ਲੋੜ ਹੀ ਨਹੀਂ।
ਤੇ ਜੇ ਕੀ ਨਾਲ ਕੋਈ ਪੰਜਾਬ ਦਾ ਬੰਦਾ ਮਿਲਦਾ ਹੈ, ਦੋਨਾਂ ਟਰੈਕਟਰਾਂ ਦੀ ਐਨਓਸੀ ਮਿਲਦੀ ਹਨਾ।
ਐਨਓਸੀ ਮਿਲੂਗੀ ਜੀ, ਐਨਓਸੀ ਮਿਲੂਗੀ।
ਇਹਦੀ ਡਿਮਾਂਡ ਕਿੰਨੀ? ਤਿੰਨ ਲੱਖ ਸੱਤਰ ਹਜ਼ਾਰ ਰੁਪਇਆ।
ਤਿੰਨ ਲੱਖ ਇਕਹੱਤਰ ਹਜ਼ਾਰ ਰੁਪਏ, ਤਿੰਨ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤੇ ਫਿਰ ਜੱਗੇ ਕਿੰਨੇ ਦਾ ਕਰੇਗਾ ਇਹ ਬਈ? ਤਿੰਨ ਲੱਖ ਪੰਤਾਲੀ ਹਜ਼ਾਰ ਦਾ ਹੋ ਗਏ।
ਹਾਂਜੀ,
ਹੋਰ ਕੋਈ ਖੜੇ ਹੋਣ
ਹੋਰ ਆਪਣੇ ਕੋਲੇ ਕਾਲੇ ਵਾਲੀ ਮੰਡੀ ਇੱਕ ਟਰੈਕਟਰ ਆਪਣੇ ਕੋਲ ਹੈਗੇ ਆ ਦਸ ਤੋਂ ਲੈ ਕੇ ਪੰਦਰਾਂ ਤੱਕ ਜੀ।
ਅੱਛਾ, ਦਸ ਪੰਦਰਾਂ ਉੱਤੇ ਹੁੰਦੇ।
ਹਾਂਜੀ ਹਾਂਜੀ।
ਤੇ ਕੱਲ ਜੱਗੇ ਫੋਨ ਨੰਬਰ ਤੇ
ਸਤਾਨਵੇਂ ਅੱਠ ਸੌ ਦੋ ਜੀ, ਬਵੰਜਾ ਨੌ ਅਠਵੰਜਾ, ਅੱਸੀ ਪੰਜ ਇਕੱਤੀ, ਪੈਂਹਠ ਸੱਤ ਤਰਵੰਜਾ।
ਕਿੰਨੇ ਕੁ ਨੰਬਰ ਚੱਕੇ ਫਿਰ?
ਮੇਰੇ ਪਾਰਟਨਰ ਦਾ ਜੀ ਇੱਕ ਨੰਬਰ। ਫਿਰ ਉਹ ਗੁੱਸੇ ਹੋਏ ਨਾ, ਕਹਿੰਦਾ ਮੈਨੂੰ ਫੋਨ ਨਹੀਂ ਆਉਂਦਾ ਨਾ ਹੋ ਨਹੀਂ।
ਗੁੱਸੇ ਤੋਂ ਕਿਸੇ ਨੂੰ ਫੋਨ ਨਹੀਂ ਦਿੰਦਾ ਨਾ।
ਇੱਕ ਸਾਂਝਾ ਨੰਬਰ ਲੈ ਕੇ ਇੱਕ ਫੋਨ 'ਚ ਪਾ ਲਓ, ਕੱਲਾ ਬਿਜ਼ਨਸ ਵਾਲਾ, ਕਿਸੇ ਨੂੰ ਨਾਰਾਜ਼ ਹੀ ਨਾ ਕਰੋ।
ਹੂੰ ਹੂੰ
ਇੱਕ ਉਹਨੂੰ ਫੜਾ ਦਾ ਜਿੱਦੇ ਆਪ ਰੱਖ।
ਹੂੰ। ਲਓ ਵੀ ਦੋਸਤੋ, ਹੋ ਗਈ। ਵਧੀਆ ਲੱਗੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।
ਧੰਨਵਾਦ
ਬਾਕੀ ਜੱਗੇ ਨੂੰ ਪ੍ਰਮੋਟ ਕਰ ਦਿਓ, ਟਰੈਕਟਰ ਇਹਦੇ ਕੋਲ ਚੰਗੇ ਹੁੰਦੇ ਆ।
ਜੀ।
ਧੰਨਵਾਦ।
ਜੀ।